ਹਾਂਜੀ, ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਆਪਣੇ ਜੋ ਹੋਰਸ ਮੇਲਾ ਜਾਂ ਘੋੜਾ ਮੇਲਾ ਜੋ ਸ਼੍ਰੀ ਗੰਗਾਨਗਰ ਬਾਈਪਾਸ ਉੱਤੇ ਚੱਲ ਰਿਹਾ, ਉਹਦੇ Part ਦੋ ਦੇ ਵਿੱਚ। ਦੇਖੋ, ਘੋੜਾ ਮੇਲਾ ਜੋ ਹੈ ਉਹ ਆਪਣੇ ਦੂਸਰੀ ਤਰਫ ਆਪਣੇ ਚੱਲ ਰਿਹਾ। ਇਹ ਇਹ ਜੋ ਸੀਨ ਹੈ, ਇਹ ਜੋ ਲੋਕੇਸ਼ਨ ਹੈ, ਉਹ ਆਪਣੇ ਮੇਲੇ ਦੇ ਬਾਹਰ ਦੀ ਹੈ, ਜੋ ਮੇਨ ਰੋਡ ਦੇ ਉੱਪਰ ਬਾਈਪਾਸ ਦੇ ਉੱਪਰ ਜੋ ਹੈ।
ਸੈਂਟਰ 'ਚ ਨਹੀਂ ਆਉਂਦਾ ਯਾਰ, ਹੈਂ? ਸੈਂਟਰ 'ਚ ਨਹੀਂ ਆਉਣਗੇ।
ਦੁਕਾਨ ਚੱਕ
ਇੱਥੇ ਸਹੀ ਆ।
ਇੱਥੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੋ ਕਿ ਅਲੱਗ-ਅਲੱਗ ਕਿਸਮਾਂ ਦੇ ਜੋ ਕਬੂਤਰ ਆ, ਕੁੱਤੇ ਆ ਜਾਂ ਬਿੱਲੀਆਂ ਆ, ਖਰਗੋਸ਼ ਆ, ਜਿਹਨਾਂ ਨੂੰ ਕਿ ਇੱਥੇ ਸੇਲ ਕਰ ਰਹੇ ਆ। ਦੇਖੋ ਕਿੱਦਾਂ ਆਪਣੇ ਇਹਨਾਂ ਨੂੰ ਪਿੰਜਰੇ ਵਿੱਚ ਲਾ ਕੇ ਬੈਠੇ ਹੋਏ ਆ ਸੇਲ ਕਰਨ ਵਾਸਤੇ। ਦੇਖੋ ਵਿੱਚ ਵਾਈਟ ਕਲਰ ਦੇ ਖਰਗੋਸ਼ ਆ, ਅਲੱਗ-ਅਲੱਗ ਨਸਲਾਂ ਦੇ ਦੇਖੋ ਕੁੱਤੇ ਵੀ ਰੱਖੇ ਹੋਏ ਆ, ਔਰ ਨਾਲ ਹੀ ਇਹਨਾਂ ਨੇ ਕੁਛ ਬਿੱਲੀਆਂ ਵੀ ਰੱਖੀਆਂ ਹੋਈਆਂ। ਦੇਖੋ ਬਿੱਲੀਆਂ ਵੀ ਸੇਲ ਕਰ ਰਹੇ ਆ, ਕਿਉਂਕਿ ਅੱਜ ਕੱਲ੍ਹ ਲੋਕ ਬਿੱਲੀਆਂ ਬਿੱਲੇ ਇਹ ਵੀ ਬੜੇ ਸ਼ੌਂਕ ਨਾਲ ਪਾਲਦੇ ਆ। ਸੋ ਹੁਣ ਪੈਟ ਐਨੀਮਲ ਜਿਹੜੇ ਜਿਹੜੇ ਆ ਸਿਰਫ ਆਪਣੇ ਕੁੱਤਿਆਂ ਤੱਕ ਸੀਮਿਤ ਹੋ ਕੇ ਨਹੀਂ ਰਹਿ ਗਏ। ਦੇਖੋ ਇੱਧਰ ਵੀ ਕਿੰਨੇ ਸੋਹਣੇ ਸੋਹਣੇ ਅਲੱਗ-ਅਲੱਗ ਰੰਗਾਂ ਦੇ ਦੇਖੋ ਕੁੱਤੇ ਰੱਖੇ ਹੋਏ ਆ, ਔਰ ਵਿੱਚੇ ਦੇਖੋ ਮੁਰਗੀਆਂ ਵੀ ਹੈ ਡਿਫਰੈਂਟ ਨਸਲ ਦੀਆਂ। ਔਰ ਕਬੂਤਰ ਦੇਖੋ ਕਿੰਨੇ ਸੋਹਣੇ ਕਬੂਤਰ ਆ, ਦੇਖੋ ਉਹਨਾਂ ਦੇ ਪੈਰਾਂ ਉੱਤੇ ਵੀ ਦੇਖੋ ਖੰਭ ਆਏ ਹੋਏ ਆ, ਕਿੰਨੇ ਕਿੰਨੇ ਵਧੀਆ ਲੱਗ ਰਹੇ, ਕਿੰਨੇ ਸੋਹਣੇ ਆ, ਔਰ ਬਿਲਕੁਲ ਅਲੱਗ ਹੀ ਡਿਫਰੈਂਟ ਨਸਲ ਹੈ। ਇਸ ਤਰ੍ਹਾਂ ਦੀ ਨਸਲ ਪਹਿਲਾਂ ਮੈਂ ਨਹੀਂ ਦੇਖੀ ਕਦੇ। ਔਰ ਇੱਧਰ ਦੇਖੋ ਬਿਲਕੁਲ ਡਿਫਰੈਂਟ ਕਲਰ ਦੇ ਬਰਾਊਨ ਕਲਰ ਦੇ ਕਬੂਤਰ ਦੇਖੋ, ਔਰ ਨਾਲ ਹੀ ਥੱਲੇ ਦੇਖੋ ਬਤਕਾਂ ਰੱਖੀਆਂ ਹੋਈਆਂ, ਇੱਧਰ ਹੋਰ ਕਬੂਤਰ ਰੱਖੇ ਹੋਏ ਆ। ਸੋ ਕਾਫੀ ਵਰਾਇਟੀਆਂ, ਕਾਫੀ ਨਸਲਾਂ ਇਹਨਾਂ ਕੋਲ ਦੇਖੋ। ਇੱਧਰ ਦੂਸਰੀ ਤਰਫ ਚੱਲਦੇ ਹਾਂ ਆਪਾਂ। ਇੱਧਰ ਦੂਸਰੀ ਤਰਫ ਜੋ ਹੈ ਹੋਰ ਕਾਫੀ ਡਿਫਰੈਂਟ ਨਸਲਾਂ ਦੇ ਜੋ ਹੈ ਆਪਣੇ ਕੁੱਤੇ ਉਹਨਾਂ ਨੂੰ ਸੇਲ ਕਰ ਰਹੇ ਆ। ਕਾਫੀ ਨਸਲਾਂ ਦੇ ਦੇਖੋ, ਕਾਫੀ ਤਰ੍ਹਾਂ ਦੇ ਕੁੱਤੇ ਰੱਖੇ ਹੋਏ ਇੱਧਰ ਇਹਨਾਂ ਨੇ ਵੀ। ਔਰ ਦੇਖੋ ਚੱਕ ਕੇ ਵੀ ਦਿਖਾ ਰਹੇ ਆ, ਬੜੇ ਵਧੀਆ, ਬਹੁਤ ਸੋਹਣੇ ਲੱਗ ਰਹੇ ਆ, ਔਰ ਕਾਫੀ ਛੋਟੇ ਆ, ਬਹੁਤ ਵਧੀਆ, ਅਲੱਗ ਅਲੱਗ ਰੰਗਾਂ ਦੇ, ਅਲੱਗ ਅਲੱਗ ਨਸਲਾਂ ਆ, ਦੇਖੋ ਕਿੰਨੇ ਵਧੀਆ ਲੱਗ ਰਹੇ ਆ। ਉਹ ਥੋੜ੍ਹਾ ਗਾਂਹ ਨੂੰ ਚੱਲਦੇ ਆ ਦੂਸਰੀ ਤਰਫ, ਉਸ ਤਰਫ ਦਰ ਚੱਲ ਕੇ ਦੇਖ ਕੇ ਆਉਂਦੇ ਹਾਂ ਉਸ ਤਰਫ ਕੀ ਕੁਛ ਸੇਲ ਕਰ ਰਹੇ ਆ।
ਉਹਦੇ ਜਾਨਵਰ ਜੇ ਕਿਹੜੇ ਆ? ਉਹਦੇ ਕਿਹੜੇ ਜਾਨਵਰ ਜੇ?
ਭੀੜ ਤੇ ਕਾਫੀ ਲੱਗੀ ਹੋਈ ਹੈ, ਕਾਫੀ ਬਿਜ਼ੀ ਹੈ ਬਾਹਰ ਵੀ। ਔਰ ਦੇਖੋ ਡਿਫਰੈਂਟ ਨਸਲ ਦੀਆਂ ਇੱਧਰ ਵੀ ਮੁਰਗੀਆਂ, ਇੱਧਰ ਵੀ ਕੁੱਤੇ ਵੇਚ ਰਹੇ ਆ, ਕੁੱਤੇ ਸੇਲ ਕਰ ਰਹੇ ਇੱਧਰ ਵੀ। ਕਾਫੀ ਵਰਾਇਟੀਆਂ ਰੱਖੀ ਬੈਠੇ ਦੇਖੋ, ਬੜੇ ਵਧੀਆ ਲੱਗ ਰਹੇ ਇੱਧਰ ਵੀ। ਇਹ ਲੋਕੇਸ਼ਨ ਜੋ ਹੈ ਬਿਲਕੁਲ ਮੇਲੇ ਦੇ ਬਾਹਰ ਹੈ, ਜੋ ਆਪਣੇ ਮੇਨ ਰੋਡ ਦੇ ਉੱਪਰ, ਜੋ ਬਾਈਪਾਸ ਦੇ ਉੱਪਰ ਹੈ, ਉੱਥੋਂ ਦੀ ਲੋਕੇਸ਼ਨ ਹੈ।
लाल, दो तीन लाल।
ਰਜਿਸਟ੍ਰੇਸ਼ਨ ਆ ਮੇਰੀ।
ਸਾਡੀ ਫੋਟੋ ਲੈ ਰਹੇ, ਖੜ ਜਾ।
ਨੰਬਰ ਹੀ ਪਾ ਦੇ ਭਰਾ ਯਾਰ, ਫੋਟੋ ਪਾ ਦੇ ਕਾਰਡ ਦੀ। ਓਕੇ ਵੀਰੇ।
ਇਸ ਤੋਂ ਬਾਅਦ ਜੋ ਆਪਣੇ ਹੁਣ ਚੱਲਦੇ ਹਾਂ ਜਿੱਧਰ ਨੂੰ ਐਕਚੁਅਲੀ ਜਿੱਧਰ ਘੋੜਿਆਂ ਦਾ ਮੇਲਾ ਲੱਗਿਆ ਹੋਇਆ। ਇਹ ਬਾਹਰ ਜੋ ਆਪਣੇ ਬਿਲਕੁਲ ਮੇਨ ਰੋਡ ਦੇ ਉੱਪਰ ਦੇਖੋ ਸਾਹਮਣੇ ਜੋ ਟੈਂਟ ਲੱਗਾ, ਜੋ ਤੰਬੂ ਲੱਗੇ ਹੋਏ ਆ, ਜਿਨ੍ਹਾਂ ਵਿੱਚ ਕਿ ਘੋੜਿਆਂ ਦਾ ਮੇਲਾ ਜਿੱਥੇ ਇੱਥੇ ਚੱਲ ਰਿਹਾ। ਇਸ ਤਰਫ ਤੋਂ ਐਂਟਰੀ ਵਾਲਾ ਵੱਡਾ ਮੇਨ ਗੇਟ ਬਣਿਆ ਹੋਇਆ। ਇਸ ਤਰਫ ਤੋਂ ਆਪਾਂ ਐਂਟਰੀ ਕਰਕੇ ਜੋ ਹੈ ਅੰਦਰ ਚੱਲਦੇ ਹਾਂ। ਅੰਦਰ ਚੱਲ ਕੇ ਆਪਾਂ ਦੇਖਦੇ ਹਾਂ। ਐਕਚੁਅਲੀ ਇਹਦੇ ਵਿੱਚ ਆਪਾਂ ਜਿੱਥੇ ਜੋ ਸਟੇਜ ਬਣਿਆ ਹੋਇਆ ਘੋੜਿਆਂ ਦਾ, ਜਿੱਥੇ ਕਿ ਜੋ ਘੋੜਿਆਂ ਦਾ ਜੋ ਪ੍ਰਦਰਸ਼ਨ ਜਿੱਥੇ ਕਰਨਾ ਜਿੱਥੇ, ਉੱਥੇ ਆਪਾਂ ਬਾਹਰ ਵੀ ਜਾਵਾਂਗੇ। ਉਸ ਤੋਂ ਪਹਿਲਾਂ ਆਪਾਂ ਥੋੜ੍ਹਾ ਆਲੇ ਦੁਆਲੇ ਤੁਰ ਫਿਰ ਕੇ ਦੇਖਦੇ ਹਾਂ ਕਿ ਕੀ ਕੁਛ ਇੱਥੇ ਚੱਲ ਰਿਹਾ, ਕੀ ਕੁਛ ਇੱਥੇ, ਕਿਸ ਤਰ੍ਹਾਂ ਦਾ ਮਾਹੌਲ ਆ, ਕੀ ਕੁਛ ਹੈ ਐਕਚੁਅਲੀ ਮੇਲੇ ਦੇ ਵਿੱਚ। ਦੇਖੋ ਇੱਧਰ ਸਟਾਈਲਾਂ ਲੱਗੀਆਂ ਹੋਈਆਂ, ਉਹਨਾਂ ਨੇ ਅਲੱਗ-ਅਲੱਗ ਨਸਲਾਂ ਦੇ ਜੋ ਹੈ ਘੋੜੇ ਇੱਥੇ ਜੋ ਹੈ ਰੱਖੇ ਹੋਏ ਆ। ਉਹ ਇਸੇ ਤਰ੍ਹਾਂ ਪੂਰੇ ਮੇਲੇ ਦੇ ਵਿੱਚ ਜੋ ਹੈ ਅਲੱਗ-ਅਲੱਗ ਜੋ ਟੈਂਟ, ਜੋ ਤੰਬੂ ਜੋ ਆਪਣੇ ਲੱਗੇ ਹੋਏ ਆ, ਅਲੱਗ-ਅਲੱਗ ਸਟੱਡ ਫਾਰਮਾਂ ਦੇ ਬਣੇ ਹੋਏ ਆ, ਜਿਨ੍ਹਾਂ ਦੇ ਵਿੱਚ ਕਿ ਉਹਨਾਂ ਨੇ ਘੋੜੇ ਬੰਨ੍ਹ ਕੇ ਰੱਖੇ ਹੋਏ ਆ। ਜਦੋਂ ਉਹਨਾਂ ਦਾ ਨੰਬਰ ਆਉਂਦਾ ਘੋੜਿਆਂ ਨੂੰ ਆਪਣੇ ਪ੍ਰਦਰਸ਼ਨ ਕਰਨ ਦਾ, ਸ਼ੋਅ ਕਰਨ ਦਾ ਉਸ ਸਟੇਜ ਦੇ ਉੱਤੇ, ਤਾਂ ਫਿਰ ਇੱਥੋਂ ਉਹਨਾਂ ਘੋੜਿਆਂ ਨੂੰ ਉੱਥੇ ਲੈ ਕੇ ਜਾਇਆ ਜਾਂਦਾ ਹੈ ਔਰ ਉਨੇ ਚਿਰ ਤੱਕ ਜੋ ਹੈ ਇੱਥੇ ਇੱਥੇ ਉਹਨਾਂ ਨੂੰ ਰੱਖਿਆ ਜਾਂਦਾ, ਉਹਨਾਂ ਨੂੰ ਆਰਾਮ ਰੈਸਟ ਕਰਨ ਵਾਸਤੇ। ਤਾਂ ਆਪਾਂ ਤੁਰਦੇ ਫਿਰਦੇ ਹਾਂ, ਨਾਲ ਨਾਲ ਚੱਲਦੇ ਵੇਖਦੇ ਹਾਂ। ਉਸ ਤੋਂ ਬਾਅਦ ਆਪਾਂ ਫਿਰ ਐਂਟਰੀ ਕਰਾਂਗੇ ਆਪਣੇ ਜੋ ਹੈ ਸਟੇਜ ਵੱਲ ਨੂੰ। ਬਾਕੀ ਨਾਲ ਨਾਲ ਚਲਦੀ ਚਲਦੀ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਅਗਰ ਵੀਡੀਓ ਪਸੰਦ ਆਉਂਦੀ ਹੈ। ਔਰ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਚੈਨਲ gurpreet41rb ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਕਿ ਫਿਊਚਰ ਦੇ ਵਿੱਚ ਵੀ ਜਿਹੜੀਆਂ ਹੋਰ ਵੀ ਮੈਂ ਜਿੰਨੀਆਂ ਵੀਡੀਓ ਪਾਊਂਗਾ ਉਹਨਾਂ ਦੇ ਨੋਟੀਫਿਕੇਸ਼ਨ ਤੁਹਾਡੇ ਨਾਲ ਤੁਹਾਡੇ ਕੋਲ ਜਿਹੜੇ ਹੈ ਜਲਦ ਤੋਂ ਜਲਦ ਤੁਹਾਡੇ ਕੋਲ ਪਹੁੰਚਣ ਅਤੇ ਤੁਸੀਂ ਜਲਦ ਤੋਂ ਜਲਦ ਜਿਹੜੀ ਹੈ ਮੇਰੀਆਂ ਹੋਰ ਵੀਡੀਓ ਮੈਂ ਜੋ ਪਾਊਂਗਾ, ਅਪਲੋਡ ਕਰੂੰਗਾ, ਤੁਸੀਂ ਉਹਨਾਂ ਨੂੰ ਵੀ ਦੇਖ ਸਕੋ। Thank you very much. So ਬਣੇ ਰਹੋ ਮੇਰੇ ਨਾਲ ਇਸ ਵੀਡੀਓ ਦੇ ਵਿੱਚ। ਹੁਣ ਆਪਾਂ ਚੱਲਦੇ ਹਾਂ ਉਸ ਮੰਚ ਵੱਲ ਨੂੰ।
ਜਿਹੜੇ ਭਰਾ ਸਾਡੇ ਕੱਲੀ ਕੱਲੀ ਜਿਹੜੀ ਤਸਵੀਰ ਨੂੰ ਕੈਮਰੇ ਦੀ ਅੱਖ ਦੇ ਵਿੱਚ ਕੈਦ ਕਰ ਰਹੇ ਨੇ ਤੇ ਇਹਨਾਂ ਖੇਡ ਗਰਾਊਂਡਾਂ ਦੇ ਨਾਲ ਜਿਹੜੇ ਜੁੜੇ ਹੋਏ ਨੇ, ਤੇ ਨਾਲ ਹੀ ਉਧਰ ਸਾਡੇ ਵੀਰਾਂ ਨੇ ਪ੍ਰੋਡਕਟ ਜਿਹੜੇ ਅੱਜ ਦੇ ਦਿਨ ਦੇ ਖੇਡ ਮੇਲੇ ਦੇ ਲਈ ਜਿਹੜੇ ਪਹੁੰਚੇ ਕੀਤੇ ਨੇ ਸਾਡੇ ਵੱਡੇ ਬਾਈ।
ਦੀਪਕ ਸੋਨੀ ਜੀ, ਨੈਪੋਲੀਅਨ ਸਟੱਡ ਕੇਅਰ ਵਾਲੇ ਭਰਾ ਸਾਡੇ ਜਿਹੜੇ ਪੁੱਜੇ ਨੇ, ਔਰ ਜਿੰਨੇ ਵੀ ਇੱਥੇ ਘੋੜੇ ਘੋੜੀਆਂ ਜਾਂ ਵਛੇਰੇ ਵਛੇਰੀਆਂ ਜਿਹੜੇ ਇਸ ਰਿੰਗ ਦੇ ਵਿੱਚ ਆਉਣਗੇ ਔਰ ਆਪਣਾ ਕਰਤੱਵ ਦਿਖਾਉਣਗੇ, ਤੇ ਉਹਨਾਂ ਦੇ ਲਈ ਜਿਹੜੇ ਇੱਕ ਚੰਗੀ ਜਿਹੜੀ ਉਹ ਦਵਾਈ ਜਿਹੜੀ ਆਪਾਂ ਕਹਿ ਦਈਏ ਵੀ ਉਹਨਾਂ ਦੇ ਲਈ ਜੋ ਪ੍ਰੋਟੀਨ ਹੈ ਜਾਂ ਕੁਝ ਵੀ ਹੈ ਜਾਂ ਕੋਈ ਵੀ ਟੌਨਿਕ ਦਿੱਤੇ ਜਾਣਗੇ ਜਿਹੜੇ, ਔਰ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਹੈ ਜੀ। ਉਹਨਾਂ ਨੇ ਬੜੀ ਵੱਡੀ ਮਿਹਨਤ ਕੀਤੀ ਹੈ ਅੱਜ ਦੇ ਦਿਨ ਦੇ ਇਹਨਾਂ ਮੇਲਿਆਂ ਦੇ ਲਈ, ਔਰ ਵੱਡਾ ਧੰਨਵਾਦ ਹੈ ਜੀ ਇਹਨਾਂ ਭਰਾਵਾਂ ਦਾ। ਤੇ ਨਾਲ ਹੀ ਸਾਡੇ ਪਿਆਰ ਤੇ ਸਤਿਕਾਰ ਦੇ ਯੋਗ ਸ਼ਖਸੀਅਤ ਸਰਦਾਰ ਬਲਦੇਵ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਵੀ ਆਪਾਂ ਜਿਹੜਾ ਪੋਲੇ ਪੋਲੇ ਕਦਮਾਂ ਦੇ ਨਾਲ ਜਿਹੜੇ ਆਪਾਂ ਇਸ ਰਿੰਗ ਦੇ ਵਿੱਚ ਆਈਏ ਜੀ, ਤੇ ਆਪਾਂ ਜਿਹੜਾ ਸਨਮਾਨ ਜਿਹੜਾ ਦੇ ਦਈਏ ਸਾਡੇ ਪ੍ਰਭਜੋਤ ਸਿੰਘ ਜੀ ਔਰ ਰੁਸਮ ਰੁਸਤਮ ਦਾ ਸਨਮਾਨ ਲੈ ਵੀ ਇਧਰਲੇ ਪਾਸੇ ਸਾਡੀ ਪ੍ਰਬੰਧਕੀ ਕਮੇਟੀ ਵੱਲੋਂ ਕੀਤਾ ਜਾਣਾ ਜੀ। ਇੱਕ ਸ਼ਾਨਦਾਰ ਮੋਮੈਂਟੋ ਦੇ ਨਾਲ ਔਰ ਸਨਮਾਨ ਜਿਹੜਾ ਸਾਡੀ ਪ੍ਰਬੰਧਕੀ ਕਮੇਟੀ ਵੱਲੋਂ ਕੀਤਾ ਜਾਣਾ ਜੀ। ਲੈ ਵੀ ਉਧਰ ਨਾਲ ਹੀ ਰੁਸਤਮ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਜੀ। ਜਿੰਨੇ ਵੀ ਸਾਡੇ ਘੋੜਾ ਪ੍ਰੇਮੀ ਨੇ, ਉਹਨਾਂ ਦਾ ਬਹੁਤ ਬਹੁਤ ਵੱਡਾ ਧੰਨਵਾਦ ਹੈ ਜੀ। ਆਓ ਬੱਲੇ, ਵਾਹ ਜੀ ਵਾਹ। ਕਈ ਖਾਲਸਾ ਜੀ ਥੋੜਾ ਪਿਆਰ ਨਾਲ ਪ੍ਰਭਜੋਤ ਸਿੰਘ ਜੀ ਸਾਡੇ ਵੱਡੇ ਭਾਈ ਰੁਸਤਮ ਨੂੰ ਪਾਲ ਸਾਂਭ ਕੇ ਜਿਹੜਾ ਇਹਨਾਂ ਵੱਡਾ ਕੀਤਾ ਤੇ ਉਹਦਾ ਪਿਆਰ ਜਿਹੜਾ ਹੈ ਇਹਨਾਂ ਮੇਲਿਆਂ ਦੇ ਨਾਲ ਹੈ, ਔਰ ਇਹਨਾਂ ਜਿਹੜੇ ਮੇਲਿਆਂ ਦੀ ਜਿਹੜੀ ਸ਼ਾਨ ਹੈ ਰਿੰਗ ਦੇ ਵਿੱਚ ਅੱਜ ਜਿਹੜੇ ਬੜੇ ਸੋਹਣੇ ਜਿਹੜੇ ਆਪਾਂ ਕਹਿ ਦਈਏ ਵੀ ਕਰਤੱਵ ਦਿਖਾਈ, ਗੱਲਾਂ ਵੱਡੀਆਂ ਨੇ। ਮੈਂ ਵੀ ਬਹੁਤ ਬਹੁਤ ਸ਼ੁਕਰੀਆ ਹੈ ਜੀ, ਮਿਹਰਬਾਨੀ ਸਾਰੀ ਪ੍ਰਬੰਧਕੀ ਕਮੇਟੀ ਦਾ ਬਹੁਤ ਬਹੁਤ ਵੱਡਾ ਧੰਨਵਾਦ। ਮਿਹਨਤ ਦਾ ਮੁੱਲ ਜਿਹੜਾ ਭਰਾ ਸਾਡੇ ਮੋੜੀ ਆਉਂਦੇ ਆ, ਔਰ ਜਿਹੜੀਆਂ ਦੂਰ ਦੁਰਾਡੇ ਤੱਕ ਤੋਂ ਸ਼ਖਸੀਅਤਾਂ ਪੁੱਜੀਆਂ ਨੇ, ਸਾਰੀਆਂ ਸ਼ਖਸੀਅਤਾਂ ਦਾ ਬਹੁਤ ਬਹੁਤ ਸ਼ੁਕਰੀਆ ਹੈ ਜੀ। ਤੇ ਨਾਲ ਹੀ ਬੇਨਤੀ ਹੈ ਮੇਰੀ ਅਗਲੇ ਸਾਡੇ ਘੋੜਾ ਪ੍ਰੇਮੀ ਜੀ ਰਵੀ ਬਾਈ ਸਾਡੇ, ਉਹਨਾਂ ਨੂੰ ਵੀ ਬੇਨਤੀ ਵੀ ਆਪਾਂ ਜ਼ਰੂਰ ਜਿਹੜਾ ਇਸ ਰਿੰਗ ਦੇ ਵਿੱਚ ਆਪਣਾ ਘੋੜਾ ਲੈ ਕੇ ਪਹੁੰਚ ਜਾਈਏ ਜੀ। ਬਾਦਲ ਘੋੜਾ ਜਿਹੜਾ ਆਪਣਾ ਲੈ ਕੇ ਪਹੁੰਚ ਜਾਈਏ ਰਵੀ ਬਰਾੜ ਜੀ ਸਾਡੇ। ਵਾਹ ਜੀ ਵਾਹ, ਲੈ ਵੀ ਰਵੀ ਬਰਾੜ ਜੀ ਸਾਡੇ ਬਾਦਲ ਨੂੰ ਲੈ ਕੇ ਪਹੁੰਚ ਗਏ ਆ ਬਾਈ। ਲੈ ਵੀ ਇੱਕ ਤਾੜੀ ਲੋਕੋ ਬਾਦਲ ਦੇ ਵੀ ਲਈ ਮਾਰ ਦਿਓ ਯਾਰ ਜ਼ੋਰਦਾਰ ਹੈ। ਆਹ ਗੱਲਾਂ ਕਦੇ ਵੱਡੀਆਂ ਨੇ। ਲੈ ਵੀ ਬਾਦਲ ਦਾ ਰੰਗ ਵੀ ਮੇਰੇ ਮਿੱਤਰੋ, ਉਹ ਕਿਹੜੇ ਗੋਰਾ ਚਿੱਟਾ ਰੰਗ ਹੈ ਬਾਦਲ ਦਾ, ਤੇ ਕਸ਼ਮੀਰੀ ਸੇਬਾਂ ਵਰਗਾ ਕਿਹੜੇ ਮੇਰੇ ਮਿੱਤਰੋ ਮੂੰਹਾਂ, ਗੱਲਾਂ ਵੱਡੀਆਂ ਨੇ ਆਰ ਚਰਚੇ ਕਿਹੜੇ ਦੂਰ ਦੁਰਾਡੇ ਤੱਕ ਨੇ। ਤੋਰ ਹੈ ਸੁਲਤਾਨਾਂ ਵਰਗੀ, ਆਹ ਗੱਲਾਂ ਕਿਹੜੇ ਦੂਰ ਦੁਰਾਡੇ ਦੀਆਂ ਨੇ। ਆਰ ਇਧਰਲੇ ਪਾਸੇ ਬਾਦਲ ਵੀ ਕਿਹੜੇ ਮੇਰੇ ਮਿੱਤਰੋ ਪੋਲੇ ਪੋਲੇ ਪੱਬਾਂ ਦੇ ਨਾਲ ਰਿੰਗ ਦੇ ਵਿੱਚ ਘੁੰਮ ਰਿਹਾ ਹੈ। ਲੈ ਵੀ ਇੱਕ ਦੋ ਰਾਉਂਡ ਲਗਾ ਦਿਓ ਤੇ ਦਰਸ਼ਕੋ ਤਾੜੀਆਂ ਨਹੀਂ ਰੁਕਣੀਆਂ ਚਾਹੀਦੀਆਂ। ਮੁੱਲਾ ਘੋੜਾ ਹੈ ਇੱਥੇ ਤੇ ਨਾਲ ਹੀ ਉਧਰ ਜਹਾਂਗੀਰ ਵੀ ਹੈ। ਅਗਲਾ ਜਿਹੜਾ ਘੋੜਾ ਇਸ ਰਿੰਗ ਦੇ ਵਿੱਚ ਆਏਗਾ ਜੀ। ਤੇ ਨਾਲ ਹੀ ਉਧਰ ਜਹਾਂਗੀਰ ਘੋੜਾ ਦਾ ਵੀ ਆ ਗਿਆ ਜੀ ਇਸ ਰਿੰਗ ਦੇ ਵਿੱਚ। ਸਾਡੇ ਵੱਡੇ ਬਾਈ ਵਰਿੰਦਰ ਸਿੰਘ ਜੀ, ਉਹਨਾਂ ਦਾ ਵੀ ਇੱਥੇ ਪੁੱਜਣ ਤੇ ਬਹੁਤ ਬਹੁਤ ਵੱਡਾ ਧੰਨਵਾਦ ਹੈ। ਵਰਿੰਦਰ ਬਾਈ ਸਾਡੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਹੈ ਇੱਥੇ ਪੁੱਜਣ ਤੇ ਔਰ ਬਹੁਤ ਬਹੁਤ ਮਿਹਰਬਾਨੀ ਹੈ। ਜਿੰਨੀਆਂ ਵੀ ਸ਼ਖਸੀਅਤਾਂ ਸਾਡੀਆਂ ਪੁੱਜੀਆਂ ਨੇ, ਸਾਰੀਆਂ ਸ਼ਖਸੀਅਤਾਂ ਦਾ ਬਹੁਤ ਬਹੁਤ ਵੱਡਾ ਧੰਨਵਾਦ ਹੈ। ਵਰਿੰਦਰ ਸਿੰਘ ਜੀ ਸਾਡੇ ਗਰੇਵਾਲ ਸਾਹਿਬ ਤੇ ਜਹਾਂਗੀਰ ਘੋੜਾ ਹੈ ਜਿਹੜਾ ਆਪਾਂ ਸਾਹਮਣੇ ਜਿਹੜਾ ਘੋੜਾ ਗਰਾਊਂਡ ਦੇ ਵਿੱਚ ਹੈ ਜੀ, ਗਰੂੜਾ ਘੋੜਾ। ਲੈ ਵੀ ਆਓ ਜੀ, ਗਰੂੜਾ ਘੋੜਾ ਆ ਗਿਆ ਬਲੈਕ ਕਲਰ ਦਾ। ਲੈ ਵੀ ਇਹ ਘੋੜੇ ਦੇ ਲਈ ਵੀ ਇੱਕ ਵਾਰੀ ਤਾੜੀ ਮਾਰ ਦਿਓ ਜ਼ੋਰਦਾਰ ਲੋਕੋ ਹੈ। ਇਹ ਬਲੈਕ ਗੋਲਡ ਦੀਆਂ ਗੱਲਾਂ ਨੇ, ਕਾਲੇ ਰੰਗ ਦਾ ਘੋੜਾ ਹੈ ਤੇ ਗੱਲਾਂ ਕਿਹੜੇ ਦੂਰ ਦੁਰਾਡੇ ਤੱਕ ਦੀਆਂ ਨੇ ਮੇਰੇ ਮਿੱਤਰੋ। ਲਾਈਨ ਜਿਹੜੀ ਬਲੱਡ ਲਾਈਨ ਹੈ ਜੀ, ਗ੍ਰੇਵਰੀ ਲਾਈਨ ਤੇ ਸ਼ਹਿਰ ਪ੍ਰਤਾਪ ਹੈ ਜੀ, ਤੇ ਨਾਲ ਹੀ ਡੈਮ ਜਿਹੜੀ ਹੈ ਸਵਾਲੀ ਵਾਲੀ ਮੱਠ ਦੀ ਲਾਈਨ ਹੈ ਜੀ ਜਿਹੜੀ, ਤੇ ਡਰੈਮ ਜਿਹੜੀ ਹੋਮ ਬਰੀਡ ਜਿਹੜੀ ਗੁਜਰਾਤ ਦੀ ਹੈ ਜੀ। ਔਰ ਹਾਈਟ ਜਿਹੜੀ ਇਸ ਘੋੜੇ ਦੀ ਪੈਂਹਠ ਪਲੱਸ ਹੈ ਜੀ, ਤੇ ਨਾਲ ਹੀ ਜਿਹੜੀ ਕਵਰਿੰਗ ਫੀਸ ਹੈ ਜੀ ਉਹ ਇਕੱਤੀ ਹਜ਼ਾਰ ਰੁਪਈਆ ਜੀ। ਤੇ ਗੁਰਦਾਰਾ ਸਟੱਡ ਫਾਰਮ ਵਾਲੇ ਭਰਾ ਸਾਡੇ ਰਿੰਗ ਦੇ ਵਿੱਚ ਜਿਹੜਾ ਆਪਣੇ ਘੋੜੇ ਨੂੰ ਜਿਹੜਾ ਘੁਮਾ ਰਹੇ ਨੇ, ਇਹਨਾਂ ਵੀਰਾਂ ਦਾ ਬਹੁਤ ਬਹੁਤ ਵੱਡਾ ਧੰਨਵਾਦ ਹੈ। ਇਹਨਾਂ ਤੁਸੀਂ ਪਿਆਰ ਤੇ ਸਤਿਕਾਰ ਜਿਹੜਾ ਇਕੱਠਾ ਕੀਤਾ ਹੈ, ਮੈਂ ਬਹੁਤ ਬਹੁਤ ਜਿਹੜਾ ਵੱਡਾ ਧੰਨਵਾਦ ਕਰਾਂਗਾ ਜੀ। ਲੈ ਵੀ ਆਓ ਜੀ, ਆਪਾਂ ਇਸ ਘੋੜੇ ਦਾ ਸਨਮਾਨ ਕਰ ਦਈਏ। ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ, ਆਪਾਂ ਮੋਮੈਂਟੋ ਜਿਹੜਾ ਲੈ ਆਈਏ ਜੀ ਔਰ ਸਨਮਾਨ ਜਿਹੜਾ ਹੈ ਕਰ ਦਈਏ ਜੀ। ਬੇਨਤੀ ਹੈ ਸਾਡੀ, ਜਿੰਨੇ ਵੀ ਸਾਡੇ ਘੋੜਾ ਪ੍ਰੇਮੀ ਨੇ, ਜਿੱਦਾਂ ਜਿੱਦਾਂ ਆਪਾਂ ਬੋਲੀ ਜਾਵਾਂਗੇ ਤੇ ਉਦਾਂ ਆਪਾਂ ਸਨਮਾਨ ਕਰੀ ਜਾਵਾਂਗੇ ਜੀ। ਅਸ਼ੋਕ ਗੁੰਦਾਰਾ ਜੀ ਸਾਡੇ ਗਰੂੜਾ ਘੋੜੇ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਜੀ ਸਾਡੀ ਸਾਰੀ ਪ੍ਰਬੰਧਕੀ ਕਮੇਟੀ ਦੇ ਵੱਲੋਂ, ਔਰ ਬਹੁਤ ਬਹੁਤ ਸ਼ੁਕਰੀਆ ਹੈ ਜੀ। ਤੇ ਨਾਲ ਹੀ ਜਿੰਨੀਆਂ ਸ਼ਖਸੀਅਤਾਂ ਆਈਆਂ ਨੇ, ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ ਹੈ ਜੀ।
ਜ਼ੋਰਦਾਰ ਤੇ ਸੈਵਨ ਟਾਈਮ ਜਿਹੜੀ ਇੰਡੀਆ ਦਾ ਚੈਂਪੀਅਨ ਘੋੜਾ ਹੈ ਮੇਰੇ ਮਿੱਤਰੋ। ਔਰ ਗੱਲਾਂ ਜਿਹੜੀਆਂ ਵੱਡੀਆਂ ਨੇ ਤੇ ਘੋੜੇ ਦੀ ਬਲੱਡ ਲਾਈਨ ਮੇਰੇ ਮਿੱਤਰੋ ਜਿਹੜੀ ਮੱਝੂ ਕੇ ਵਾਲੀ ਹੈ, ਤਲਵੰਡੀ ਮੱਝੂ ਕੇ ਵਾਲੇ ਬਲੱਡ ਲਾਈਨ ਹੈ। ਔਰ ਗੱਲਾਂ ਕਦੇ ਵੱਡੀਆਂ ਹੁੰਦੀਆਂ ਨੇ ਤੇ ਜਿਹੜੇ ਵੀਰ ਦਾ ਘੋੜਾ ਹੈ ਲੁਧਿਆਣੇ ਵਾਲੇ ਭਰਾ ਸਾਡੇ ਦਾ ਦਲਜੀਤ ਸਿੰਘ ਸੋਹੀਆ ਭਰਾ ਸਾਡਾ, ਤੇ ਘੋੜਾ ਜਿਹੜਾ ਪਾਲਿਆ ਵੀਰ ਨੇ। ਲੈ ਵੀ ਇੱਕ ਵਾਰੀ ਤਾੜੀਆਂ ਮਾਰ ਲਿਓ ਦਰਸ਼ਕੋ ਗੁਰਬਾਜ ਦੇ ਲਈ। ਆਹ ਗੁਰਬਾਜ ਕਦੇ ਮੇਰੇ ਮਿੱਤਰੋ ਗੱਲਾਂ ਕਦੇ ਦੂਰ ਦੁਰਾਡੇ ਤੱਕ ਨੇ ਤੇ ਜਿੰਨੇ ਵੀ ਇਹਦੇ ਬੱਚੇ ਆ ਬਾਈ ਤੇ ਸਾਰੇ ਚੈਂਪੀਅਨ ਹੈ ਤੇ ਗੱਲਾਂ ਕਦੇ ਵੱਡੀਆਂ ਨੇ। ਆਹ ਦੂਰ ਦੁਰਾਡੇ ਤੱਕ ਜਿਹੜੀਆਂ ਛਾਪਾਂ ਛੱਡੀਆਂ ਹੋਈਆਂ ਇਸ ਘੋੜੇ ਨੇ। ਇਹ ਲੁਧਿਆਣੇ ਵਾਲਾ ਭਰਾ ਸਾਡਾ ਜਿਹੜਾ ਇਹਨਾਂ ਮੇਲਿਆਂ ਦੇ ਵਿੱਚ ਹਰ ਇੱਕ ਮੇਲੇ ਤੇ ਆਪਣਾ ਘੋੜਾ ਲੈ ਕੇ ਆਉਂਦਾ ਭਰਾ ਸਾਡਾ। ਔਰ ਨਾਲ ਦਲਜੀਤ ਸਿੰਘ ਜੀ ਸਾਡੇ ਵੱਡੇ ਬਾਈ ਖਾਲਸਾ ਜੀ, ਮੈਂ ਉਹਨਾਂ ਦਾ ਬਹੁਤ ਬਹੁਤ ਵੱਡਾ ਧੰਨਵਾਦ ਕਰਾਂਗਾ। ਖਾਲਸਾ ਜੀ ਸਾਡੇ ਦਲਜੀਤ ਸਿੰਘ ਬਾਈ ਜੀ। ਲੈ ਵੀ ਇੱਕ ਵਾਰੀ ਤਾੜੀ ਮਾਰ ਦਿਓ ਯਾਰ ਗੁਰਬਾਜ ਦੇ ਲਈ ਜ਼ੋਰਦਾਰ। ਲੈ ਵੀ ਇੱਕ ਮੇਰੀ ਬੇਨਤੀ ਮੇਰਾ ਭਰਾ ਬਣ ਕੇ ਖਿਆਲ ਰੱਖਿਓ ਜੀ, ਘੋੜਾ ਕਈ ਵਾਰੀ ਦਲੱਤੀ ਵੀ ਮਾਰਦਾ ਸਹਿ ਸੁਭਾਅ ਮੇਰਾ ਵੀਰ ਬਣ ਕੇ ਪਿਆਰ ਨਾਲ ਸਤਿਕਾਰ ਨਾਲ ਖਿਆਲ ਰੱਖਣਾ ਆਪਾਂ। ਹਰ ਇਧਰਲੇ ਪਾਸੇ ਯਾਦਗਾਰੀ ਤਸਵੀਰਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਤੇ ਨਾਲ ਹੀ ਨਪੋਲੀਅਨ ਸਾਡੇ ਵੱਡੇ ਬਾਈ ਕੰਪਨੀ ਵਾਲੇ ਦੀਪਕ ਸਿੰਘ ਜੀ ਸਾਡੇ ਭਰਾ, ਉਹਨਾਂ ਦਾ ਇੱਥੇ ਪੁੱਜਣ ਤੇ ਬਹੁਤ ਬਹੁਤ ਵੱਡਾ ਧੰਨਵਾਦ ਹੈ। ਲੈ ਵੀ ਆਹ ਚੀਜ਼ਾਂ ਤੋਂ ਡਰ ਲੱਗਦਾ ਮੇਰਾ ਭਰਾ ਬਣ ਕੇ ਆਪਣਾ ਖਿਆਲ ਆਪ ਹੀ ਰੱਖਿਓ। ਕਈ ਵਾਰ ਬਾਅਦ ਦੇ ਵਿੱਚ ਨੁਕਸਾਨ ਜਿਹੜਾ ਹੁੰਦਾ ਤੇ ਆਪਣੇ ਨੁਕਸਾਨ ਦੇ ਜ਼ਿੰਮੇਵਾਰ ਆਪਾਂ ਆਪ ਹੈ। ਨਾਲ ਹੀ ਲਾਈ ਵਾਲੇ ਵੀਰ ਜ਼ਰੂਰ ਖਿਆਲ ਰੱਖਿਓ ਮੇਰਾ ਵੀਰ ਬਣ ਕੇ, ਉਹਨਾਂ ਦੇ ਵੀ ਆਪਣਾ ਫੋਨ ਟੈਂਟ ਤੇ ਹੋਵੇ ਤੇ ਆਪਾਂ ਮੇਜ਼ ਤੇ ਪਏ ਹੋਈਏ, ਇਹ ਚੀਜ਼ ਦਾ ਖਿਆਲ ਰੱਖਣਾ ਆਪਾਂ, ਕਿਉਂਕਿ ਘੋੜੇ ਦਾ ਪਤਾ ਕੋਈ ਨਹੀਂ ਵੀ ਕਿਹੜੇ ਪਾਸੋਂ ਪੈਰ ਮਾਰ ਦੇਣਾ ਘੋੜੇ ਨੇ। ਖਿਆਲ ਰੱਖਿਓ ਮੇਰਾ ਵੀਰ ਬਣ ਕੇ, ਬੇਨਤੀ ਪ੍ਰਵਾਨ ਕਰੋ ਜੀ। ਲੈ ਵੀ ਖਾਲਸਾ ਜੀ ਉਹਨਾਂ ਦਾ ਸਨਮਾਨ ਲੁਧਿਆਣੇ ਵਾਲੇ ਭਰਾਵਾਂ ਦਾ ਕੀਤਾ ਜਾ ਰਿਹਾ ਜੀ। ਔਰ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਭਰਾਵਾਂ ਸਾਡਿਆਂ ਦਾ, ਬਹੁਤ ਬਹੁਤ ਵੱਡਾ ਧੰਨਵਾਦ। ਇਹਨਾਂ ਮੇਲਿਆਂ ਦਾ ਪਿਆਰ ਸਤਿਕਾਰ ਜਿਹੜਾ ਸਾਂਭਿਆ ਸਾਡੇ ਦਲਜੀਤ ਸਿੰਘ ਜੀ। ਔਰ ਗੁਰਬਾਜ ਦਾ ਸਨਮਾਨ ਦਾ ਵੀ ਜਿਹੜਾ ਕੀਤਾ ਜਾ ਰਿਹਾ ਜੀ ਇੱਕ ਸ਼ਾਨਦਾਰ ਮੋਮੈਂਟੋ ਦੇ ਨਾਲ, ਤੇ ਨਾਲ ਸਾਡੇ ਵੱਡੇ ਬਾਈ ਉਹ ਜਿਹੜਾ ਤੇ ਸਟੰਡ ਫਾਰਮ ਵਾਲੇ ਭਰਾ ਸਾਡੇ ਜਿਹੜੇ ਨੇ ਯਾਦਵ ਸਟੱਡ ਫਾਰਮ ਵਾਲੇ ਭਰਾਵਾਂ ਨੇ ਜਿਹੜਾ ਘੋੜਾ ਹੈ ਇਸ ਰਿੰਗ ਦੇ ਵਿੱਚ ਲੈ ਕੇ ਆਂਦਾ ਹੈ ਔਰ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਹੈ ਜੀ, ਮਿਹਰਬਾਨੀ। ਤੇ ਨਾਲ ਹੀ ਐਮਐਲਏ ਸਾਹਿਬ ਸਾਡੇ ਇਸ ਰਿੰਗ ਦੇ ਨੇੜੇ ਆ ਰਹੇ ਜੀ। ਆਰ ਧੰਨਵਾਦ ਹੈ। ਆਹ ਗੱਲਾਂ ਕਦੇ ਵਧੀਆ ਨੇ ਮੇਰੇ ਮਿੱਤਰੋ, ਨਜ਼ਾਰਾ ਫਸਿਆ ਪਿਆ ਹੈ। ਦੀਆ ਦਾ ਉਹ ਵੀ ਤੇ ਮੇਰਾ ਸਰਮਾਇਆ ਹੈ। ਬੇਸ਼ੱਕ ਵੱਧ ਵੱਧ ਖਾਂਦੀਆਂ ਤੇ ਬੰਦਾ ਜਿੰਨੀਆਂ ਵੀ ਚੀਜ਼ਾਂ ਚਾਹੁੰਦਾ ਜ਼ਿੰਦਗੀ 'ਚ ਤੇ ਸਾਰੀਆਂ ਵੀ ਮਿਲ ਜਾਂਦੀਆਂ। ਬੰਦਾ ਜਿੰਨੀਆਂ ਵੀ ਚੀਜ਼ਾਂ ਚਾਹੁੰਦਾ ਜ਼ਿੰਦਗੀ 'ਚ ਤੇ ਸਾਰੀਆਂ ਨੂੰ ਮਿਲ ਜਾਂਦੀਆਂ। ਆਓ ਕਿਤੇ ਗੱਲਾਂ ਜਿਹੜੀਆਂ ਮੇਰੇ ਮਿੱਤਰੋ ਵੱਡੀਆਂ ਨੇ ਅੱਜ ਦੇ ਦਿਨ ਇਸ ਖੇਡ ਮੇਲੇ ਦੀਆਂ। ਤੇ ਨਾਲ ਹੀ ਸਾਡੇ ਦੀਪਕ ਬਾਈ ਜੀ ਦਾ ਵੱਡਾ ਧੰਨਵਾਦ ਹੈ, ਆਪਣੀ ਕੰਪਨੀ ਦਾ ਜਿਹੜਾ ਪ੍ਰੋਡਕਟ ਜਿਹੜਾ ਹਰ ਇੱਕ ਘੋੜੇ ਨੂੰ ਦੇ ਰਹੇ ਨੇ ਔਰ ਮੈਂ ਤਹਿ ਦਿਲ ਤੋਂ ਵੱਡਾ ਜਿਹੜਾ ਧੰਨਵਾਦ ਕਰਾਂਗਾ। ਔਰ ਸਾਡੇ ਇਧਰ ਸਿੰਘ ਬਾਈ ਦਾ ਸਨਮਾਨ ਪ੍ਰੇਮ ਯਾਦਵ ਜੀ, ਉਹਨਾਂ ਨੂੰ ਸਨਮਾਨ ਜਿਹੜਾ ਪ੍ਰਦਾਨ ਕੀਤਾ ਜਾ ਰਿਹਾ ਜੀ ਸਾਡੀ ਸਾਰੀ ਪ੍ਰਬੰਧਕੀ ਕਮੇਟੀ ਵੱਲੋਂ। ਜਿੰਨੀ ਵੀ ਸਾਡੀ ਪ੍ਰਬੰਧਕੀ ਕਮੇਟੀ ਹੈ, ਸਾਰੀ ਕਮੇਟੀ ਦਾ ਵੱਡਾ ਧੰਨਵਾਦ ਹੈ। ਮੈਂ ਵੀ ਅਗਲੀ ਜਿਹੜੀ ਸਲਿੱਪ ਪਾਉ ਜੀ ਕਰ ਜੀ। ਮੈਂ ਵੀ ਇਧਰ ਦੋ ਵਛੇਰੀਆਂ ਆ ਗਈਆਂ ਜੀ, ਇੱਕ ਬਲੈਕ ਬਿਊਟੀ ਹੈ ਜੀ ਤੇ ਇੱਕ ਰੈੱਡ ਲੇਡੀ ਹੈ ਜੀ। ਔਰ ਗੱਲਾਂ ਕਦੇ ਵੱਡੀਆਂ ਨੇ। ਲੈ ਵੀ ਨਵਦੀਪ ਬਾਈ ਨੇ ਸਾਡੇ ਨੇ ਘੋੜੀਆਂ ਜਿਹੜੀਆਂ ਸਾਂਭੀਆਂ ਜੀ, ਵਛੇਰੀਆਂ ਸਾਂਭੀਆਂ ਦੋਵੇਂ ਹੈ। ਲੈ ਵੀ ਇੱਕ ਵਾਰੀ ਇਹਨਾਂ ਵਛੇਰੀਆਂ ਦੇ ਲਈ ਤੇ ਨਵਦੀਪ ਬਾਈ ਦੇ ਲਈ ਜ਼ੋਰਦਾਰ ਤਾੜੀ ਮਾਰੋ ਯਾਰ। ਆਹ ਕਿਹੜੇ ਨਜ਼ਾਰੇ ਬੱਧੇ ਪਏ ਅੱਜ ਦੇ ਦਿਨ ਦੇ ਮੇਲੇ ਦੇ ਹੈ ਤੇ ਸਟੱਡ ਫਾਰਮ ਵਾਲੇ ਯਾਰਾਂ ਦਾ ਵੀ ਬਹੁਤ ਵੱਡਾ ਧੰਨਵਾਦ ਹੈ। ਦਿਲਬਾਗ ਬਾਈ ਦੇਵਰਾਜ ਦਿਲਬਾਗ ਰਣੀ ਵਾਲੇ ਦੇ ਜਿਹੜੀ ਆਪਾਂ ਕਹਿ ਦਈਏ ਵੀ ਬਰੀਡ ਸਾਂਭੀ ਭਰਾਵਾਂ ਨੇ ਤੇ ਨਾਲ ਹੀ ਮੈਂ ਵੀ ਦੋਨੋਂ ਜਿਹੜੀਆਂ ਵਛੇਰੀਆਂ ਆਪਣੇ ਕੋਲੇ ਆ, ਵੀਰਾਂ ਨੇ ਜਿਹੜੀਆਂ ਇੱਧਰ ਲੈ ਕੇ ਆਉਂਦੀਆਂ ਨੇ ਔਰ ਇਹ ਹੋਮ ਬਰੀਡ ਸਾਂਭੀ ਆ ਭਰਾਵਾਂ ਨੇ। ਔਰ ਮੈਂ ਤਹਿ ਦਿਲ ਤੋਂ ਵੱਡਾ ਜਿਹੜਾ ਧੰਨਵਾਦ ਕਰਾਂਗਾ ਇਹਨਾਂ ਭਰਾਵਾਂ ਦਾ, ਨਵਦੀਪ ਬਾਈ ਸਾਡੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਹੈ। ਇੱਕ ਬਲੈਕ ਬਿਊਟੀ ਹੈ ਤੇ ਇੱਕ ਰੈੱਡ ਲੇਡੀ ਹੈ ਔਰ ਇਹਨਾਂ ਦਾ ਇੱਕ ਰੈੱਡ ਰੈੱਡ ਲੇਡੀ ਤੇ ਨਾਲ ਹੀ ਲਾਈਨ ਜਿਹੜੀ ਉਹ ਹੈਗੀ ਹੈ ਜੀ ਗੋਰੂ ਲਾਈਨ ਹੈ ਜੀ, ਤੇ ਨਾਲ ਹੀ ਪ੍ਰਭਾਤ ਜਿਹੜੀ ਸ਼ੇਰ ਹੈ। ਔਰ ਨਾਲ ਹੀ ਉਧਰ ਰਵੀ ਸਾਡੇ ਵੱਡੇ ਭਾਈ ਰਵੀ ਸਾਇਰ ਆਲੀਸ਼ਾਨ ਤੇ ਹੋਮ ਬਰੀਡ ਜਿਹੜੀ ਸਾਡੇ ਭਰਾ ਨੇ, ਔਰ ਸੈਂਤੀ ਜਿਹੜੀ ਇੰਚ ਪਲੱਸ ਜਿਹੜੀ ਹਾਈਟ ਹੈ। ਔਰ ਵੇਲੇ ਦੇ ਭਾਗੂ ਅਬੋਹਰ ਹੈ ਤੇ ਸਟੱਡ ਫਾਰਮ ਦੇ ਵੀਰਾਂ ਨੇ ਮੈਂ ਵੀ ਦੋਨੋਂ ਪ੍ਰੋਡਕਟ ਜਿਹੜੇ ਆਪਣੇ ਸਾਹਮਣੇ ਮੇਰਾ ਭਰਾ ਬਣ ਕੇ ਇਹਨਾਂ ਵੀਰਾਂ ਨੇ ਪ੍ਰੋਡਕਟ ਜਿਹੜੇ ਦਿੱਤੇ ਆ, ਸਨਮਾਨ ਜਿਹੜੇ ਕੀਤੇ ਜਾ ਰਹੇ ਨੇ ਸਾਡੀ ਪ੍ਰਬੰਧਕੀ ਕਮੇਟੀ ਵੱਲੋਂ। ਮੈਂ ਸਾਰਿਆਂ ਵੀਰਾਂ ਦਾ ਬਹੁਤ ਬਹੁਤ ਵੱਡਾ ਧੰਨਵਾਦ ਕਰਾਂਗਾ ਜੀ। ਜਿੰਨੀਆਂ ਵੀ ਸ਼ਖਸੀਅਤਾਂ ਨੇ, ਸਾਰੀਆਂ ਸ਼ਖਸੀਅਤਾਂ ਦਾ ਬਹੁਤ ਬਹੁਤ ਸ਼ੁਕਰੀਆ ਹੈ ਜੀ। ਔਰ ਸਾਰਿਆਂ ਭਰਾਵਾਂ ਦਾ ਗਿੱਲ ਸਾਹਿਬ, ਉਹਨਾਂ ਦਾ ਬਹੁਤ ਬਹੁਤ ਵੱਡਾ ਧੰਨਵਾਦ ਹੈ। ਜੰਨਤ ਨਾਮ ਹੈ ਜਿਹੜਾ ਇਸ ਵਛੇਰੀ ਦਾ ਹੈ। ਔਰ ਜਿਹੜੀ ਸ਼ਾਇਰ ਦਰੋਣਾ ਬਾਏ ਗੱਗੂ ਦੀ ਹੈ ਜੀ, ਤੇ ਨਾਲ ਹੀ ਇਧਰ ਡੈਮ ਜਿਹੜੀ ਹੈ ਮਨਰੂਪ ਹੈ ਜੀ, ਤੇ ਬਰੀਡ ਬਾਏ ਨੀਤੀ ਚਹਿਲ ਸਟੱਡ ਫਾਰਮ ਹੈ। ਤੇ ਨਾਲ ਹੀ ਆਪਾਂ ਵੇਖਾਂਗੇ ਵੀ ਹੈ ਔਰ ਗੱਲਾਂ ਜਿਹੜੀਆਂ ਦੂਰ ਦੁਰਾਡੇ ਤੱਕ ਨੇ। ਇਸ ਤੋਂ ਬਾਅਦ ਤੇ ਨਾਲ ਹੀ ਔਰ ਯਾਦਗਾਰੀ ਤਸਵੀਰਾਂ ਕਰ ਲਈ ਜੀ। ਨਾਲ ਦੀ ਉਧਰ ਪ੍ਰਬੰਧਕ ਵੀਰਾਂ ਦੇ ਵੱਲੋਂ ਸਨਮਾਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਜੀ। ਇਧਰਲੇ ਪਾਸੇ ਸਾਡੇ ਵੱਡੇ ਬਾਈ ਨੇ ਔਰ ਉਹਨਾਂ ਦਾ ਬਹੁਤ ਬਹੁਤ ਵੱਡਾ ਧੰਨਵਾਦ ਹੈ, ਮਿਹਰਬਾਨੀ ਹੈ ਜੀ। ਇਸ ਮੇਲੇ ਨੂੰ ਜਿਹੜਾ ਅੱਗੇ ਵੱਲ ਨੂੰ ਵਧਾਇਆ, ਸ਼ਾਨ ਜਿਹੜੀ ਵਧਾਈ ਇਸ ਮੇਲੇ ਦੀ, ਬਹੁਤ ਬਹੁਤ ਜਿਹੜਾ ਧੰਨਵਾਦ ਹੈ ਜੀ। ਉਧਰ ਸਨਮਾਨ ਜਿਹੜਾ ਸ਼ਾਨਦਾਰ ਮੋਮੈਂਟ ਦੇ ਨਾਲ ਹੈ ਕੀਤਾ ਜਾ ਰਿਹਾ ਜੀ, ਤੇ ਨਾਲ ਸਾਡੇ ਵੱਡੇ ਬਾਈ ਪ੍ਰੋਡਕਟ ਜਿਹੜੇ ਪ੍ਰਦਾਨ ਕਰ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਜੀ। ਉਧਰ ਨਾਲ ਹੀ ਅਮਰੀਕ ਸਿੰਘ ਜੀ ਸਾਡੇ, ਉਹਨਾਂ ਨੂੰ ਬੇਨਤੀ ਹੈ ਵੀ ਆਪਾਂ ਸੁਲਤਾਨ ਨੂੰ ਜਿਹੜਾ ਗਰਾਊਂਡ ਦੇ ਨੇੜੇ ਲੈ ਆਈਏ। ਇੱਕ ਮਿੰਟ ਬਾਹਰ ਹੀ ਰੋਕ ਕੇ ਰੱਖਿਓ ਜੀ। ਇੱਧਰ ਵਛੇਰੀ ਜਿਹੜੀ ਰਿੰਗ ਦੇ ਵਿੱਚ ਘੁੰਮ ਰਹੀ ਹੈ। ਲੈ ਵੀ ਇੱਕ ਵਾਰੀ ਇਸ ਵਛੇਰੀ ਦੇ ਲਈ ਵੀ ਜ਼ੋਰਦਾਰ ਤਾੜੀਆਂ ਮਾਰ ਦਿਓ। ਬੜੇ ਪਿਆਰ ਤੇ ਸਤਿਕਾਰ ਦੇ ਨਾਲ ਸਾਂਭੀ ਹੈ ਭਰਾ ਸਾਡੇ ਨੇ ਔਰ ਬੜੀ ਮਿਹਨਤ ਕੀਤੀ ਕੀਤੀ ਹੈ। ਤੇ ਨਾਲ ਹੀ ਸੁਲਤਾਨ ਘੋੜਾ ਜਿਹੜਾ ਹੈ ਇਸ ਰਿੰਗ ਦੇ ਵਿੱਚ ਆ ਗਿਆ ਜੀ ਤੇ ਲਾਈਨ ਜਿਹੜੀ ਕਾਲਾ ਕੰਟਾ ਜੀ ਤੇ ਨਾਲ ਹੀ ਸਿਰ ਜਿਹੜੀ ਗੁਲਬਾਗ ਦੀ ਜੀ ਤੇ ਨਾਲ ਹੀ ਫਰੀਡ ਹੁੰਦਲ ਸਟੱਡ ਫਾਰਮ ਵਾਲੇ ਭਰਾ ਨੇ ਸਾਡੇ ਤੇ ਨਾਲ ਹੀ ਜੈਸਿੰਗਪੁਰ ਅਠੱਤੀ ਬੀਬੀ ਵਾਲੇ ਭਰਾ ਸਾਡੇ ਸਟੇਬਲ ਹੈ ਜਿਹੜੀ ਤੇ ਇਹਨਾਂ ਭਰਾਵਾਂ ਦਾ ਬਹੁਤ ਬਹੁਤ ਵੱਡਾ ਧੰਨਵਾਦ ਹੈ। ਅਮਰੀਕ ਸਿੰਘ ਜੀ ਸਾਡੇ ਵੱਡੇ ਬਾਈ ਸੁਲਤਾਨ ਨੂੰ ਲੈ ਕੇ ਆਏ ਨੇ ਬਾਈ ਸਾਡੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਹੈ। ਇਸ ਰਿੰਗ ਦੇ ਵਿੱਚ ਪਹੁੰਚੇ ਨੇ ਭਰਾ ਸਾਡੇ ਡਿਸਪਲੇ ਦੇ ਵਿੱਚ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਹੈ ਜੀ। ਲੈ ਵੀ ਆਪਾਂ ਰੋਕ ਲਈਏ ਘੋੜੇ ਨੂੰ ਤੇ ਸਨਮਾਨ ਕਰ ਦਈਏ। ਲੈ ਵੀ ਲਿਆਓ ਜੀ, ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ, ਸੁਲਤਾਨ ਦਾ ਸਨਮਾਨ ਆਪਾਂ ਕਰ ਦਈਏ। ਲੈ ਵੀ ਆਓ ਜੀ, ਸੁਲਤਾਨ ਦਾ ਸਨਮਾਨ ਆਪਾਂ ਕਰ ਦਈਏ ਇੱਕ ਸ਼ਾਨਦਾਰ ਮੋਮੈਂਟੋ ਦੇ ਨਾਲ ਤੇ ਨਾਲ ਹੀ ਜਿਹੜੇ ਪ੍ਰੋਡਕਟ ਭਰਾਵਾਂ ਸਾਡੇ ਵੱਲੋਂ ਦਿੱਤੇ ਜਾ ਰਹੇ ਨੇ ਕੰਪਨੀ ਦੇ ਵੱਲੋਂ, ਉਹਨਾਂ ਭਰਾਵਾਂ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਹੈ ਜੀ। ਇੰਨਾ ਵੱਡਾ ਪਿਆਰ ਤੇ ਸਤਿਕਾਰ ਸਾਂਭਿਆ ਭਰਾ ਸਾਡੇ ਨੇ, ਬਹੁਤ ਵੱਡਾ ਦਿਲ ਹੈ ਬਾਈ ਸਾਡੇ ਦਾ। ਔਰ ਭਰਾ ਨੇ ਹਰ ਇੱਕ, ਜੇਕਰ ਘੋੜਾ ਕੋਈ ਆਉਂਦਾ, ਚਾਹੇ ਘੋੜੀ ਆਉਂਦੀ, ਚਾਹੇ ਵਛੇਰਾ, ਚਾਹੇ ਵਛੇਰੀ ਆਉਂਦੀ ਹੈ, ਹਰ ਇੱਕ ਵਛੇਰੀ ਦੇ ਨਾਲ ਸਨਮਾਨ ਜਿਹੜੇ ਦੇ ਰਹੇ ਆ। ਉਧਰ ਸੁਲਤਾਨ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਜੀ ਸ਼ਾਨਦਾਰ ਮੋਮੈਂਟੋ ਦੇ ਨਾਲ। ਲੈ ਵੀ ਆਓ ਜੀ, ਪ੍ਰੋਡਕਟ ਦੇ ਦਈਏ ਆਪਾਂ, ਸਾਡੀ ਕੰਪਨੀ ਦੇ ਵੱਲੋਂ ਪ੍ਰੋਡਕਟ ਜਿਹੜਾ ਦਿੱਤਾ ਜਾਣਾ ਜੀ। ਤੇ ਨਾਲ ਹੀ ਲੈ ਵੀ ਗੁਰਜਿੰਦਰ ਨਾਥ ਜੀ ਸਾਡੇ ਔਰ ਸਾਹਿਬਾ ਜਿਹੜੀ ਲੈ ਵੀ ਗਰਾਊਂਡ ਦੇ ਵਿੱਚ ਆ ਗਈ, ਆਪਾਂ ਕਹਿ ਦਈਏ ਵੀ ਰਿੰਗ ਦੇ ਵਿੱਚ ਆ ਗਈ ਹੈ। ਔਰ ਗੱਲਾਂ ਵੱਡੀਆਂ ਨੇ, ਜਦੋਂ ਆਪਾਂ ਸਨਮਾਨ ਕਰਾਂਗੇ ਤੇ ਉਦੋਂ ਇੱਕ ਜਿਹੜੀ ਗੱਲਬਾਤ ਉਹ ਸਾਂਝੀ ਕਰਨੀ ਆਪਾਂ ਤੇ ਲੋਕਾਂ ਨੇ ਬਿਨਾਂ ਕਹੇ ਤਾੜੀਆਂ ਮਾਰ ਦੇਣੀਆਂ ਨੇ, ਇਹ ਗੱਲ ਜਿਹੜੀ ਪੱਕੀ ਹੈ। ਲੈ ਵੀ ਸਾਹਿਬਾ ਚਾਰ ਤੇ ਚਫੇਰੇ ਘੁੰਮ ਰਹੀ ਵੀਰੇ ਰਿੰਗ ਦੇ ਵਿੱਚ, ਇੱਕ ਵਾਰੀ ਦਰਸ਼ਕੋ ਤਾੜੀਆਂ ਮਾਰ ਦਿਓ ਜ਼ੋਰਦਾਰ। ਇਧਰ ਸਾਹਿਬਾ ਜਿਹੜੀ ਰਿੰਗ ਦੇ ਵਿੱਚ ਘੁੰਮ ਰਹੀ ਹੈ ਤੇ ਇਧਰ ਜਿਹੜੀ ਸਿਕੰਦਰ ਦੀ ਜਿਹੜੀ ਸਿਕੰਦਰ ਅਬੋਹਰ ਤੇ ਨਾਲ ਹੀ ਜਿਹੜੀ ਬਰੀਡ ਹੈ ਜੀ ਉਹ ਇਨ ਅੰਮ੍ਰਿਤਸਰ ਦੀ ਹੈ ਜੀ, ਤੇ ਨਾਲ ਹੀ ਪਿੰਡ ਜਿਹੜਾ ਗਣੇਸ਼ਗੜ੍ਹ ਭਰਾਵਾਂ ਦਾ ਸਟੱਡ ਫਾਰਮ ਹੈ ਔਰ ਜਿੱਥੇ ਇਸ ਘੋੜੀ ਨੂੰ ਜਿਹੜਾ ਸਾਂਭਿਆ ਤੇ ਪਾਲਿਆ ਜੀ। ਲੈ ਵੀ ਲਿਆਓ ਜੀ, ਆਪਾਂ ਸਨਮਾਨ ਕਰ ਦਈਏ ਜੀ ਇਸ ਸਾਹਿਬਾਂ ਦਾ ਸਨਮਾਨ ਜਿਹੜਾ ਹੈ, ਘੋੜੀ ਦਾ ਸਨਮਾਨ ਲੈ ਵੀ ਕੀਤਾ ਜਾਣਾ ਜੀ। ਲੈ ਵੀ ਉਧਰ ਰੋਸ਼ਨੀ ਦੇਵੀ ਜੀ ਪਹੁੰਚ ਚੁੱਕੇ ਸਾਡੇ ਕੋਲੇ। ਆਪਾਂ ਘੋੜੀ ਘੋੜੇ ਪ੍ਰੇਮੀ ਤੇ ਬਹੁਤ ਵੇਖੇ ਵੀ, ਆਪਾਂ ਕਹਿ ਦਈਏ ਵੀ ਇਹ ਸਾਡੇ ਵੱਡੇ ਭੈਣ ਜੀ ਕਹਿ ਦਈਏ ਆਪਾਂ, ਤੇ ਉਹ ਸਾਡੇ ਕੋਲ ਪਹੁੰਚੇ ਨੇ। ਲੈ ਵੀ ਇਹ ਜਦੋਂ ਵਛੇਰੀ ਸੀਗੀ ਦੋ ਚਾਰ ਮਹੀਨਿਆਂ ਦੀ ਹੈ, ਸ਼ੁਰੂ ਤੋਂ ਲੈ ਕੇ ਤੇ ਹੁਣ ਤੱਕ ਬਈ ਇਹ ਸੇਵਾ ਸਾਡੇ ਭੈਣ ਜੀ ਨੇ ਕੀਤੀ ਹੈ। ਕਰੀ ਤਾੜੀ ਮਾਰਦੇ ਯਾਰ ਜ਼ੋਰਦਾਰ। ਸਾਡੇ ਵੱਡੇ ਭੈਣ ਜੀ ਇੱਥੇ ਪਹੁੰਚ ਚੁੱਕੇ ਨੇ ਤੇ ਇਹ ਘੋੜੀ ਦਾ ਨਾਂ ਜਿਹੜਾ ਸਾਹਿਬਾ ਹੈ ਜੀ ਹੈ। ਔਰ ਅੱਜ ਦਾ ਸਨਮਾਨ ਜਿਹੜਾ ਲੈ ਵੀ ਇੱਕ ਸ਼ਾਨਦਾਰ ਮੋਮੈਂਟੋ ਦੇ ਨਾਲ ਸਾਹਿਬਾਂ ਦਾ ਕੀਤਾ ਜਾਣਾ ਜੀ ਤੇ ਸਾਹਿਬਾਂ ਦੀ ਪਰਵਰਿਸ਼ ਜਿਹੜੀ ਹੈ ਇਹਨਾਂ ਸਾਡੀਆਂ ਸ਼ਖਸੀਅਤਾਂ ਨੇ ਕੀਤੀ ਹੈ, ਮੈਂ ਉਹਨਾਂ ਦਾ ਬਹੁਤ ਵੱਡਾ ਧੰਨਵਾਦ ਕਰਾਂਗਾ। ਔਰ ਵੇਖੋ ਕਿੱਡੇ ਵੱਡੇ ਮਾਣ ਵਾਲੀ ਗੱਲ ਹੈ, ਔਰ ਸਾਡੇ ਭੈਣ ਜੀ ਨੇ ਜਿਹੜੀ ਸੇਵਾ ਇਸ ਘੋੜੀ ਦੀ ਕੀਤੀ ਹੈ ਤੇ ਮੈਂ ਬਈ ਦਾ। ਔਰ ਅਗਲਾ ਜਿਹੜਾ ਆਪਾਂ ਘੋੜਾ ਹੈ ਜਾਂ ਘੋੜੀ ਹੈ ਉਸ ਨੂੰ ਆਵਾਜ਼ ਲਗਾ ਦਈਏ ਜੀ, ਅਗਲਾ ਟੋਕਨ ਆਪਾਂ ਦੇ ਦਈਏ ਜੀ। ਲੈ ਵੀ ਰਣਦੀਪ ਬਾਈ ਦੱਸੋ ਜੀ ਅਗਲਾ ਘੋੜਾ ਜਾਂ ਘੋੜੀ ਕੀ ਆਪਾਂ ਇੱਥੇ ਰਿੰਗ ਦੇ ਵਿੱਚ ਲੈ ਕੇ ਆਉਣਾ। ਜਿਹੜਾ ਕਨ੍ਹਈਆ ਜੇ ਘੋੜੇ ਦਾ ਇਹ ਨਾਮ ਹੈ ਜੀ, ਕਨ੍ਹਈਆ ਨਾਮ ਹੈ ਜੀ, ਲਾਈਨ ਜਿਹੜੀ ਬਲੱਡ ਲਾਈਨ ਹੈ ਘੱਲਾਂ ਵਾਲੇ ਚੇਤਕ ਦਾ ਬੱਚਾ ਜੀ, ਤੇ ਹਜੇ ਨਾ ਕੰਦ ਜਿਹੜਾ ਵਛੇਰਾ ਹੀ ਆ ਤੇ ਦਿੱਖ ਦੇਖੋ ਲੋਕੋ ਹੈ, ਦਿੱਖ ਵੇਖਿਆ ਕਦੇ ਭੁੱਖ ਲਹਿੰਦੀ ਆ। ਵਾਈਟ ਕਲਰ ਆ, ਚਿੱਟੇ ਰੰਗ ਦਾ ਵਛੇਰਾ ਹੈ ਤੇ ਹਾਲੇ ਤੱਕ ਮੇਰੇ ਮਿੱਤਰੋ ਆਪਾਂ ਕਹਿ ਦਈਏ ਵੀ ਨਕੰਦ ਬੱਚਾ ਹੈ।
ਹਾਈਟ ਜਿਹੜੀ ਸਤਾਹਠ ਇੰਚ ਪਲੱਸ ਹੈ ਜੀ। ਤੇ ਲੀਲਾ ਵਾਲੀ ਪਿੰਡ ਆ ਭਰਾਵਾ ਸਾਡਿਆਂ ਦਾ, ਲੀਲਾ ਵਾਲੀ ਸਟੱਡ ਫਾਰਮ ਵਾਲੇ ਭਰਾ ਸਾਡੇ ਆਪਣਾ ਜਿਹੜਾ ਨਕੰਦ ਬੱਚਾ ਲੈ ਕੇ ਆਏ ਇਹਨਾਂ ਮੇਲਿਆਂ ਦੇ ਨੇੜੇ। ਔਰ ਰਿੰਗ ਦੇ ਵਿੱਚ ਜਿਹੜਾ ਬੱਚਾ ਹੈ ਆਪਾਂ ਵੇਖੀਏ ਵੀ ਘੁੰਮ ਰਿਹਾ ਚਾਰ ਤੇ ਚਫੇਰੇ ਹੈ। ਲੈ ਵੀ ਜੇਕਰ ਘੋੜਾ ਵਧੀਆ ਲੱਗਿਆ ਹੈ, ਇੱਕ ਵਾਰੀ ਕਨ੍ਹਈਆ ਦੇ ਲਈ ਵੀ ਤਾੜੀ ਮਾਰੋ ਯਾਰ ਜ਼ੋਰਦਾਰ। ਇਹ ਕਨ੍ਹਈਆ ਹੈ ਮੇਰੇ ਮਿੱਤਰੋ ਹੈ। ਔਰ ਲੀਲਾ ਵਾਲੀ ਪਿੰਡ ਵਾਲੇ ਭਰਾ ਸਾਡਿਆਂ ਨੇ ਜਿਹੜਾ ਪਾਲ ਸਾਂਭ ਕੇ ਵੱਡਾ ਕੀਤਾ ਹੈ। ਔਰ ਗੱਲਾਂ ਕਦੇ ਵੱਡੀਆਂ ਨੇ ਦੂਰ ਦੁਰਾਡੇ ਤੱਕ ਦੀਆਂ। ਇਸ ਘੋੜੇ ਦਾ ਵੀ ਸਨਮਾਨ ਜਿਹੜਾ ਹੈ ਉਹ ਮੇਰੇ ਮਿੱਤਰੋ ਇੱਕ ਸ਼ਾਨਦਾਰ ਮੋਮੈਂਟੋ ਦੇ ਨਾਲ ਤੇ ਨਾਲ ਸਾਡੇ ਵੱਡੇ ਬਾਈ ਜਿਹੜੇ ਕੰਪਨੀ ਤੋਂ ਆਪਣਾ ਪ੍ਰੋਡਕਟ ਲੈ ਕੇ ਆਏ ਨੇ, ਉਹਨਾਂ ਦਾ ਬਹੁਤ ਵੱਡਾ ਧੰਨਵਾਦ ਹੈ। ਨੈਪੋਲੀਅਨ ਸਟੱਡ ਕੇਅਰ ਵਾਲੇ ਭਰਾ ਸਾਡੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਹੈ ਜੀ। ਇਹ ਜਿਹੜਾ ਪ੍ਰੋਡਕਟ ਭਰਾ ਸਾਡੇ ਲੈ ਕੇ ਆਏ ਨੇ।